ਜੱਗ ਤੇ ਨੀ ਤੀਰਥ ਬੰਦਿਆ ਮਾਪਿਆਂ ਦੀ ਸੇਵਾ ਨਾਲ ਦਾ। ਜਿਸ ਘਰ ਦੇ ਵਿੱਚ ਮਾਪੇ ਆ ਨਾ, ਉਹਨਾਂ ਨੂੰ ਕਿਤੇ ਵੀ ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਜੇ ਉਹਨਾਂ ਨੇ ਆਪਦੇ ਮਾਪੇ ਸਾਂਭ ਲਏ, ਮਾਪਿਆਂ ਦੀ ਕਦਰ ਕਰ ਲਈ, ਤਾਂ ਸਮਝੋ ਉਹਨਾਂ ਨੇ ਹਰ ਤੀਰਥ ਸਥਾਨ ਦੇ ਉੱਤੇ ਇਸ਼ਨਾਨ ਕਰ ਲਿਆ। ਬੜੀ ਹੈਰਾਨੀ ਹੁੰਦੀ ਆ, ਚਲੋ ਦੁੱਖ ਨਹੀਂ, ਚੰਗੀ ਗੱਲ ਆ, ਮੈਂ ਇਹਨੂੰ ਮਾੜਾ ਨਹੀਂ ਕਹਿੰਦੀ, ਪਰ ਹੈਰਾਨੀ ਇਹ ਹੁੰਦੀ ਆ, ਘਰੇ ਬੁੱਢੇ ਮਾਪੇ ਪਾਣੀ ਨੂੰ ਤਰਸਦੇ ਹੁੰਦੇ ਆ ਤੇ ਗੁਰੂ ਘਰਾਂ ਦੇ ਵਿੱਚ ਜਾ ਕੇ ਬੀਬੀਆਂ ਐਂ ਸੇਵਾ ਕਰਦੀਆਂ ਜਿਵੇਂ ਸੱਚੀ ਸ਼ਰਧਾ ਇਹਨਾਂ 'ਚ ਹੀ ਭਰੀ ਹੋਵੇ। ਇੱਕ ਦੂਜੇ ਦੇ ਹੱਥ 'ਚੋਂ ਭਾਂਡੇ ਖੋਹ ਕੇ ਸਾਫ਼ ਕਰਨ ਦੀ ਗੱਲ, ਬਹਿਸ। ਉੱਥੇ ਮਨ ਦੇ ਵਿੱਚ ਬੜੇ ਸਵਾਲ ਉੱਠਦੇ ਆ ਕਿ ਇਹ ਘਰੇ ਵੀ ਇੱਦਾਂ ਕੰਮ ਪਿੱਛੇ ਲੜਦੀਆਂ ਹੋਣਗੀਆਂ, ਕਿ ਇਹ ਘਰੇ ਵੀ ਕਹਿੰਦੀਆਂ ਹੋਣਗੀਆਂ, ਨਹੀਂ ਬਾਪੂ ਜੀ ਦੀ ਸੇਵਾ ਮੈਂ ਕਰਨੀ ਆ, ਨਹੀਂ ਮਾਂ ਜੀ ਦੀ ਸੇਵਾ ਮੈਂ ਕਰਨੀ ਹੈ। ਨਹੀਂ ਭਰਾਵੋ, ਕਿਉਂਕਿ ਘਰਾਂ ਦੇ ਹਾਲਾਤ ਕੁਛ ਹੋਰ ਆ, ਬਾਹਰ ਦੇ ਕੁਛ ਹੋਰ ਆ, ਪੰਜੇ ਉਂਗਲਾਂ ਬਰਾਬਰ ਨਹੀਂ। ਸਾਰਿਆਂ ਨੂੰ ਨਹੀਂ ਮੈਂ ਕਹਿੰਦੀ, ਪਰ ਬਹੁਤੇ ਘਰਾਂ ਦੀ ਕਹਾਣੀ ਇਹੀ ਬਣ ਚੁੱਕੀ ਹੈ ਕਿ ਅੱਜ ਕੱਲ੍ਹ ਮਾਪਿਆਂ ਨੂੰ ਕੋਈ ਪਛਾਣਦਾ ਨਹੀਂ ਅਤੇ ਦੇਵਤੇ ਧਰਮਾਤਮਾ ਬਣੇ ਫਿਰਦੇ ਆ ਬਾਹਰ। ਬਾਹਰ ਤੁਹਾਡਾ ਦਾਨ ਕੀਤਾ ਕਿਸੇ ਵੀ ਕੰਮ ਨਹੀਂ। ਲੋਕ ਦਿਖਾਵੇ ਦੀ ਜ਼ਿੰਦਗੀ ਜਿਉਣੀ ਛੱਡੋ ਅਤੇ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ ਨਾ, ਉਹਨਾਂ ਦੀ ਕਦਰ ਕਰਨੀ ਸਿੱਖੋ, ਕਿਉਂਕਿ ਜਿਹੜੇ ਉਹਨਾਂ ਦੀ ਕਦਰ ਕਰਦੇ ਆ ਨਾ, ਮੈਨੂੰ ਲੱਗਦਾ ਜ਼ਿੰਦਗੀ 'ਚ ਔਖੇ ਸੌਖੇ ਦਿਨ ਜਿੰਨੇ ਮਰਜ਼ੀ ਆ ਜਾਣ, ਪਰ ਜੇ ਮਾਪਿਆਂ ਦੀ ਕਦਰ ਕੀਤੀ ਆ ਨਾ, ਉਹ ਤੇ ਵਿਅਰਥ ਨਹੀਂ ਜਾਂਦੀ। ਮਾਪਿਆਂ ਦੀ ਕਦਰ ਤੇ ਸੇਵਾ ਕੀਤੀ ਹੋਈ, ਕਿਤੇ ਨਾ ਕਿਤੇ ਪਰਮਾਤਮਾ ਉਹਨਾਂ ਲੋਕਾਂ 'ਤੇ ਦਿਨ ਫੇਰਦਾ। ਸੋ ਜ਼ਿੰਦਗੀ ਦੇ ਵਿੱਚ ਇਹ ਏਮ ਬਣਾ ਲਓ ਕਿ ਮਾਪੇ ਸਦਾ ਨਾਲ ਨਹੀਂ ਨਿਭਦੇ, ਜਿੰਨੀ ਦੇਰ ਇਹ ਖਜ਼ਾਨਾ ਕੋਲ, ਇਹਨੂੰ ਸਾਂਭ ਕੇ ਰੱਖੋ। ਬਾਅਦ 'ਚ ਝੁਰਨ ਨਾਲੋਂ ਚੰਗਾ ਪਹਿਲਾਂ ਹੀ ਉਹਨਾਂ ਦੀ ਕਦਰ ਕੀਤੀ ਜਾਵੇ। ਸੋ ਜਿਹੜੇ ਮੇਰੇ ਇਹਨਾਂ ਵਿਚਾਰਾਂ ਨਾਲ ਸਹਿਮਤ ਆ, ਉਹ ਲੋਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।